ਵਾਰਡ ਆਪਣਾ ਹੀ ਹੈ।
ਆ ਕੁੱਤੇ ਹੱਡੀਆਂ ਡੇ ਆ ਚੁੰਡਣ। ਹਾਂਜੀ, ਏਜੰਸੀ ਦੀ ਮੂਰਤੀ ਆ ਤੇ ਹੱਥ ਨਹੀਂ ਮੇਰੇ ਬੁਲਾਉਣ ਮੈਂ ਉਹਨੂੰ ਹੱਡੀਆਂ ਦਾ। ਹੋਰ ਜੱਸ।
ਉਹ ਹੁਣ ਚੂਸਣ ਡਿਆ।
ਬੋਰ ਨੂੰ ਰਾਹ ਨਹੀਂ ਜਾਂਦਾ ਜਿੱਥੇ ਪੋਸਟ ਸਕੂਲ ਏ, ਉੱਥੇ ਆਏ ਆ।
ਹਾਂਜੀ।
ਕਬਰਸਤਾਨ।
ਜਾਂ ਸਾਡੇ ਕੋਲ ਜਾਇਆ ਨਹੀਂ ਗਿਆ। ਲਗਭਗ ਸੌ ਗੇੜੇ ਅਸੀਂ ਐਸਐਸਪੀ ਦਫ਼ਤਰ ਮਾਰਦੇ, ਡੀਸੀ ਦਫ਼ਤਰ ਮਾਰ ਦਿੱਤੇ। ਜਿਹੜਾ ਉਹ ਡਾਕੂਮੈਂਟ ਕਹਿੰਦੇ ਆ, ਜੋ ਸਾਨੂੰ ਇੱਕ ਡਾਕੂਮੈਂਟ ਕਹਿੰਦੇ ਆ, ਅਸੀਂ ਉਹਨਾਂ ਨੂੰ ਦੋ ਪ੍ਰੋਵਾਈਡ ਕੀਤੇ ਆ, ਪਰ ਕਮੀ ਪਤਾ ਨਹੀਂ ਕਿੱਥੇ ਰਹਿ ਗਈ ਆ ਜਿਹੜਾ ਉਹ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਔਰ ਇਨਸਾਫ ਵਿਰੋਧੀਆਂ ਨੇ ਧੱਕਾ ਸਾਡੇ ਨਾਲ ਇੰਨਾ ਕੀਤਾ, ਇਨਸਾਫ ਸਾਨੂੰ ਮਿਲਣਾ ਕੀ ਹੈ? ਕੋਈ ਪੱਟਾਂ ਤੇ ਥਾਪੀਆਂ ਮਾਰ ਰਹੇ ਆ ਵੀ ਜਾਓ, ਕੀ ਕਰ ਲਿਆ ਤੁਸੀਂ, ਸਾਡਾ ਕੀ ਵਿਗਾੜ ਲਿਆ?
ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਕਿ ਤੁਸੀਂ ਜਾਣਦੇ ਹੋ ਔਰ ਸਭ ਲੋਕਾਂ ਨੂੰ ਪਤਾ ਕਿ ਹਮੇਸ਼ਾ ਹੀ ਮਸੀਹ ਭਾਈਚਾਰੇ ਦੇ ਨਾਲ ਜੋ ਕਿ ਧੱਕਾ ਕੀਤਾ ਜਾਂਦਾ, ਹਮੇਸ਼ਾ ਹੀ ਮਸੀਹ ਭਾਈਚਾਰੇ ਦੇ ਨਾਲ ਗਲਤ ਕੀਤਾ ਜਾਂਦਾ ਔਰ ਉਸ ਨੂੰ ਲੈ ਕੇ ਜੋ ਕਿ ਅ, ਰਸੂਲਪੁਰ ਜ਼ਿਲ੍ਹਾ ਫਿਰੋਜ਼ਪੁਰ ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਪਿੰਡ ਦੇ ਹੀ ਇੱਕ ਜੋ ਕਿ ਮੋਹਤਬਾਰ ਬੰਦੇ ਦੇ ਵੱਲੋਂ ਮਸੀਹ ਭਾਈਚਾਰੇ ਦੇ ਕਬਰਾਂ ਦੇ ਉੱਤੇ ਜੋ ਕਿ ਮੱਲ ਮਾਰੀ ਗਈ ਹੈ ਔਰ ਉਸ ਦੇ ਉੱਤੇ ਆਪਣਾ ਹੱਕ ਜਤਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਜਿੱਥੇ ਪਹਿਲੇ ਮਸੀਹ ਭਾਈਚਾਰੇ ਦੇ ਮੁਰਦੇ ਦਫਨਾਏ ਜਾਂਦੇ ਸੀ, ਉੱਥੇ ਹੀ ਜੋ ਕਿ ਉਸ ਅ, ਇਨਸਾਨ ਦੇ ਵੱਲੋਂ ਜੋ ਕਿ ਕਈ ਟਰਾਲੀਆਂ ਮਿੱਟੀ ਪੱਟੀ ਗਈ, ਜਿਸ ਦੇ ਪੱਟਣ ਦੇ ਕਰਕੇ ਜੋ ਕਿ ਅ, ਬਹੁਤ ਸਾਰੀਆਂ ਜੋ ਕਿ ਪੁਰਾਣੀਆਂ ਹੱਡੀਆਂ ਬਾਹਰ ਆਈਆਂ ਔਰ ਕਿੰਨਾ ਜ਼ਿਆਦਾ ਧੱਕਾ ਜੋ ਕਿ ਦੇਖ ਸਕਦੇ ਹੋ ਤੁਸੀਂ ਮਸੀਹ ਭਾਈਚਾਰੇ ਦੇ ਨਾਲ ਕੀਤਾ ਜਾ ਰਿਹਾ ਔਰ ਕੋਈ ਵੀ ਦੱਸਿਆ ਜਾ ਰਿਹਾ ਕਿ ਕਾਰਵਾਈ ਇਸ ਦੇ ਉੱਤੇ ਨਹੀਂ ਹੋਈ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ। God bless you.
DC ਸਾਹਿਬ ਨੂੰ ਫੋਨ ਲਾ ਜੋ ਹੁਣੇ ਕਰ ਦਿੰਦੇ।
ਕਿਉਂਕਿ ਇਹਦੇ 'ਚ ਨਾ ਕੋਈ ਕੋਈ ਨਾ ਕੋਈ
ਦੱਸੋ ਕੀ ਚਾਹੀਦਾ, ਹੁਣੇ ਪਰਮਿਸ਼ਨ ਦੇ ਦਿੰਦੇ। ਪਰਮਿਸ਼ਨ ਬਾਹਰੋਂ ਹੋਣੀ ਥੋੜਾ, ਇੱਥੇ ਲੋਕਲ ਸਭ ਕੁਝ ਹੋਇਆ ਨਾ। ਲੈ ਡੀ ਸਾਹਿਬ ਨੂੰ। ਹੋਰ ਕਿੱਥੋਂ ਕੋਲ ਲੈਣੀ ਪਰਮਿਸ਼ਨ?
ਉਹ ਆਪਾਂ ਐਡਵਾਈਸ ਕਰਕੇ ਜਿਹੜੀ ਵੀ ਹੋਊ, ਜਿਵੇਂ ਵੀ ਹੋਊਗੀ, ਉਹ ਤੁਹਾਡੇ ਨਾਲ ਮੈਂ ਚਲੋ ਨੰਬਰ ਤੁਹਾਡਾ ਹੈਗਾ ਮੇਰੇ ਕੋਲ, ਮੈਂ ਤੁਹਾਡੇ ਨਾਲ ਡਿਸਕਸ ਕਰ ਲੂੰਗਾ।
ਇਹ ਤੁਸੀਂ ਪਹਿਲਾਂ ਆਪਦੇ ਲੈਵਲ ਤੇ ਵੇਖਿਓ ਨਾ, ਫਿਰ ਡੀ ਸਾਹਿਬ ਨਾਲ ਗੱਲ ਕਰ ਲਿਓ ਵੀ ਕੌਣ ਕੀ ਕਿਹਦੀ ਲੋੜ ਆ।
ਮੈਂ ਉਹੀ ਸਰ ਹੈਗਾ ਡੀ ਡੀ ਸਾਹਿਬ ਨਾਲ ਵੀ ਗੱਲ ਕਰਕੇ ਉਹਨਾਂ ਕੋਲ ਲੈ ਕੇ ਓਪੀਨੀਅਨ ਜੋ ਵੀ ਹੋਊਗਾ ਉਸ ਹਿਸਾਬ ਨਾਲ ਕਰ ਲੈਂਦੇ ਹਾਂ। ਆਪਣਾ ਕੀ ਪੀਓ ਸਾਹਿਬ ਇਹਨੂੰ ਮਾੜਾ ਕਰ ਲਿਓ, ਜਿਹੜੇ ਜਿਹੜੇ ਪੁਆਇੰਟ ਹੈਗੇ ਆ ਨਾ, ਜਿਹੜੇ ਹੈਗੇ ਕੀ ਪਤਾ ਆਪਾਂ ਨੂੰ ਲੀਗਲੀ ਉਹਦੇ 'ਚ ਐਡਵਾਈਸ ਚਾਹੀਦੀ ਹੈ, ਉਹ ਆਪਾਂ ਉਹਦੇ ਨਾਲ ਗਰੇਵਾਲ ਨਾਲ।
ਚਲ ਰਹਿਣ ਦੇ। ਤੇ ਜਿਨ੍ਹਾਂ ਜਿਨ੍ਹਾਂ ਤੇ ਇਹਨਾਂ ਵੱਲੋਂ ਬਲੇਮ ਹੈ, ਤੁਸੀਂ ਕਾਈਂਡਲੀ ਉਹ ਇਨਵੈਸਟੀਗੇਸ਼ਨ ਦੇਖ ਲਿਓ ਵੀ ਕਿਹੜੇ ਕਿਹੜੇ ਬੰਦੇ ਉਸ ਵਕਤ ਮੌਜੂਦ ਸੀ ਜਿਨ੍ਹਾਂ ਨੇ ਇਹਨੂੰ ਪੂੜਿਆ। ਠੀਕ ਹੈ ਜੀ, ਉਹ ਤੁਸੀਂ ਗੁਰਦੀਪ ਜੀ, ਉਹ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਆਉਣਾ ਹੈ, ਉਹ ਤੁਸੀਂ ਦੇਖ ਲਓ।
ਕੋਈ ਵੀਡੀਓ ਹੈਗੀ ਬੰਦਾ ਪੁੱਟ ਨਹੀਂ ਜਿਹੜਾ ਪੁੱਟਦਾ ਪੂੜਦਾ ਕੋਈ
ਹਾਂਜੀ, ਹੈਗੀ ਆ ਸਰ ਸਾਡੇ ਕੋਲ। ਆਹ ਵਿਖਾਓ ਪੂਰਾ ਅਕਾਊਂਟ ਵੀਡੀਓ, ਰਮਨ ਵੀਡੀਓ ਹੀ ਤੇਰੇ ਕੋਲੇ।
ਠੀਕ ਹੈ, ਉਹ ਤੁਸੀਂ
ਕੋਈ ਹੈਗੀ ਹੈ ਨਾ, ਉਹ ਹੁਣ ਤਾਂ ਨਹੀਂ ਟਾਈਮ ਆਪਣੇ ਕੋਲੇ, ਪਰ ਹੈਗੀ ਆ।
ਹਾਂ, ਪੁੱਟੇ ਦੀ ਆ ਜੀ ਸਾਡੇ ਕੋਲੇ, ਪੁੱਟੇ ਦੀ ਆ।
ਹੈ ਵੈਸੇ ਕੁਛ ਤਾਂ ਹੈਗੀ ਆ, ਇੱਕ ਹੋਰ ਰੱਖੋ
ਤੁਸੀਂ ਰੱਖ ਲਓ, ਕੋਈ ਨਹੀਂ, ਜਦੋਂ ਨੀਡ ਹੋਊਗੀ ਫਿਰ
ਹਾਂਜੀ, ਉਹ ਕੋਲੇ ਆ ਜੀ।
ਜਦੋਂ ਲੋੜ ਪਊਗੀ ਆਪਾਂ ਚੈੱਕ
ਤੁਸੀਂ ਦੇ ਦਿਆ ਜੇ ਪ੍ਰੋਵਾਈਡ ਕਰ ਦਿਓ।
ਹਾਂਜੀ, ਜਿੱਦਣ ਸਰ ਪੂਰ ਰਹੇ ਸੀਗੇ, ਮੈਂ ਤੁਹਾਨੂੰ ਕਿਹਾ ਸੀਗਾ ਜੀ ਸਰ ਆਹ ਆਹ ਕੰਮ ਹੋ ਰਿਹਾ ਵਾ, ਤੇ ਤੁਸੀਂ ਮੈਨੂੰ ਕਿਹਾ ਸੀਗਾ ਵੀ ਹੁਣ ਰਾਤ ਲੜਾਈ ਨਾ ਕਰਿਓ ਤੇ ਇਹਨਾਂ ਨੂੰ ਕਰਨ ਦਿਓ ਜੋ ਕਰਦੇ ਆ।
ਜਦੋਂ ਤੁਹਾਡੇ ਦੇਖ ਰੇਖ 'ਚ ਸਭ ਕੁਝ ਹੈਗਾ ਤਾਂ ਤੁਸੀਂ ਦੇਖ, ਤੁਹਾਨੂੰ ਪਤਾ ਲੱਗ ਜਾਣਾ ਸਭ ਕੁਝ, ਠੀਕ ਹੈ।
ਸਾਰਾ ਪ- ਸਭ ਕੁਝ ਸਾਹਿਬ ਜੀ ਪਤਾ ਹੈ, ਇੱਕ ਇੱਕ ਚੀਜ਼ ਨੌਲੇਜ ਚ ਦਿੱਤੀ ਹੋਈ ਹੈ ਜੀ।
ਵੀਡੀਓ ਸਾਹਿਬ ਕੋਲੇ ਮੈਂ ਅਹ, ਕੋਈ ਪੰਦਰਾਂ ਸੋਲਾਂ ਵਾਰੀ ਗਿਆ।
ਚਲੋ, ਸੌ ਵਾਰੀ ਗੱਲਾਂ ਕੀਤੇ ਵੀ ਇੱਕੋ ਗੱਲ ਹੈ ਤੇ ਇੱਕ ਵਾਰੀ ਕੀਤੇ ਵੀ ਇੱਕੋ ਗੱਲ ਹੈ। ਚੌਦਾਂ ਤਰੀਕ ਤੱਕ ਅ, ਤੁਸੀਂ ਸਾਰੇ ਨੇ ਕਵਰ ਕਰ ਹੀ ਲੈਣਾ। ਮੈਨੂੰ ਆਸ ਵੀ ਆ ਕਿ ਤੁਸੀਂ
ਨਹੀਂ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਹੋਈ ਥੋੜ੍ਹਾ ਟਾਈਮ ਐਕਸਟੈਂਡ ਕਰਾ ਲਾਂਗੇ, ਕਿਹੜੀ ਗੱਲ, ਜੇ ਕੋਈ ਜ਼ਿਆਦਾ ਪ੍ਰੋਬਲਮ ਹੋਈ ਤਾਂ।
ਨਹੀਂ, ਉਹ ਕਰ ਲਾਂਗੇ, ਡਿਸਕਸ਼ਨ ਕਰ ਲਾਂਗੇ ਸਾਰਾ।
ਠੀਕ ਹੈ।
ਪਹਿਲਾਂ ਇੱਕ ਵਾਰੀ ਆਪਾਂ ਰਿਕਾਰਡ ਤਾਂ ਵੇਖੋ ਸਾਰਾ ਕੀ ਹੈ,
ਹਾਂਜੀ ਹਾਂਜੀ
ਚਲਿਏ ਜੀ, ਠੀਕ ਹੈ ਜੀ।
ਓਕੇ ਜੀ।
ਜਾਂ ਸਾਡੇ ਕੋਲ ਜਾਇਆ ਨਹੀਂ ਗਿਆ। ਲਗਭਗ ਸੌ ਗੇੜੇ ਅਸੀਂ ਐਸਐਸਪੀ ਦਫ਼ਤਰ ਮਾਰਦੇ, ਡੀਸੀ ਦਫ਼ਤਰ ਮਾਰ ਦਿੱਤੇ। ਜਿਹੜਾ ਉਹ ਡਾਕੂਮੈਂਟ ਕਹਿੰਦੇ ਆ, ਜੋ ਸਾਨੂੰ ਇੱਕ ਡਾਕੂਮੈਂਟ ਕਹਿੰਦੇ ਆ, ਅਸੀਂ ਉਹਨਾਂ ਨੂੰ ਦੋ ਪ੍ਰੋਵਾਈਡ ਕੀਤੇ ਆ, ਪਰ ਕਮੀ ਪਤਾ ਨਹੀਂ ਕਿੱਥੇ ਰਹਿ ਗਈ ਆ ਜਿਹੜਾ ਉਹ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਔਰ ਇਨਸਾਫ ਵਿਰੋਧੀਆਂ ਨੇ ਧੱਕਾ ਸਾਡੇ ਨਾਲ ਇੰਨਾ ਕੀਤਾ, ਇਨਸਾਫ ਸਾਨੂੰ ਮਿਲਣਾ ਕੀ ਹੈ? ਕੋਈ ਪੱਟਾਂ ਤੇ ਥਾਪੀਆਂ ਮਾਰ ਰਹੇ ਆ ਵੀ ਜਾਓ, ਕੀ ਕਰ ਲਿਆ ਤੁਸੀਂ, ਸਾਡਾ ਕੀ ਵਿਗਾੜ ਲਿਆ? ਔਰ ਕੁਝ ਦਿਨ ਪਹਿਲਾਂ ਮੇਰੇ ਤੇ ਇੱਕ ਝੂਠਾ ਪਰਚਾ ਕਰਵਾ ਕੇ, ਮੈਂ ਆਪਦੇ ਘਰੋਂ ਕਿਤੇ ਜਾ ਰਿਹਾ ਸੀ ਰਿਸ਼ਤੇਦਾਰੀ ਦੇ ਵਿੱਚ, ਮੇਰੇ ਤੇ ਝੂਠਾ ਪਰਚਾ ਕਰਵਾ ਕੇ ਕੁਝ ਬੰਦਿਆਂ ਵੱਲੋਂ, ਬੀਜੇਪੀ ਦੇ ਬੰਦਿਆਂ ਵੱਲੋਂ ਗੱਡੀਆਂ ਲਾ ਕੇ, ਇੱਕ ਫੋਰਚੂਨਰ ਅੱਗੇ ਲਾ ਕੇ, ਨੋਵਾ ਗੱਡੀ ਮਗਰ ਲਾ ਕੇ ਮੈਨੂੰ ਅਰੈਸਟ ਕਰਾ ਦਿੱਤਾ ਔਰ ਮੈਨੂੰ ਜਿਹੜਾ ਜੇਲ੍ਹ ਦਾ ਮੂੰਹ ਵੇਖਣਾ ਪਿਆ ਔਰ ਮੈਂ ਪੰਦਰਾਂ ਦਿਨ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਹੁਣ ਮੈਂ ਜ਼ਮਾਨਤ ਤੇ ਬਾਹਰ ਆਇਆ ਔਰ ਲਗਾਤਾਰ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਮੈਂ ਕਹਿੰਦਾ ਵੀ ਹਰ ਇੱਕ ਤਰੀਕੇ ਨਾਲ ਟੌਰਚਰ ਕੀਤਾ ਜਾਂਦਾ ਹੈ। ਪਰ ਮੈਂ ਇੱਕੋ ਗੱਲ ਹੀ ਕਹੀ ਆ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਆ, ਮਰਨੋਂ ਪਾਸਟਰ ਜੀ ਦਾ ਸਾਥ ਨਹੀਂ ਛੱਡੂੰਗਾ। ਇਹ ਔਰ ਇਹ ਪਰਚਾ।
ਡੀਸੀ ਸਾਹਿਬ ਨੂੰ ਫੋਨ ਲਾ ਜੋ ਹੁਣੇ ਕਰ ਦਿੰਦੇ।
ਕਿਉਂਕਿ ਇਹਦੇ 'ਚ ਨਾ ਕੋਈ ਕੋਈ ਨਾ ਕੋਈ
ਦੱਸੋ ਕੀ ਚਾਹੀਦਾ, ਹੁਣੇ ਪਰਮਿਸ਼ਨ ਦੇ ਦਿੰਦੇ। ਪਰਮਿਸ਼ਨ ਬਾਹਰੋਂ ਹੋਣੀ ਥੋੜਾ, ਇੱਥੇ ਲੋਕਲ ਸਭ ਕੁਝ ਹੋਇਆ ਨਾ। ਲੈ ਡੀ ਸਾਹਿਬ ਨੂੰ, ਹੋਰ ਕਿੱਥੋਂ ਕੋਲ ਲੈਣੀ ਪਰਮਿਸ਼ਨ?
ਉਹ ਆਪਾਂ ਐਡਵਾਈਸ ਕਰਕੇ ਜਿਹੜੀ ਵੀ ਹੋਊ, ਜਿਵੇਂ ਵੀ ਹੋਊਗੀ, ਉਹ ਤੁਹਾਡੇ ਨਾਲ ਮੈਂ, ਚਲੋ ਨੰਬਰ ਤੁਹਾਡਾ ਹੈਗਾ ਮੇਰੇ ਕੋਲ, ਮੈਂ ਤੁਹਾਡੇ ਨਾਲ ਡਿਸਕਸ ਕਰ ਲੂੰਗਾ।
ਨਹੀਂ। ਤੁਸੀਂ ਪਹਿਲਾਂ ਆਪਦੇ ਲੈਵਲ ਤੇ ਵੇਖਿਓ ਨਾ, ਫਿਰ ਡੀ ਸਾਹਿਬ ਨਾਲ ਗੱਲ ਕਰ ਲਿਓ ਵੀ ਕੌਣ ਕੀ ਕਿਹਦੀ ਲੋੜ।
ਮੈਂ ਉਹੀ ਸਾਰੇ ਹੈਗਾ, ਡੀ ਡੀ ਪੀ ਸਾਹਿਬ ਨਾਲ ਵੀ ਗੱਲ ਕਰਕੇ ਉਹਨਾਂ ਕੋਲ ਲੈ ਕੇ ਓਪੀਨੀਅਨ ਜੋ ਵੀ ਹੋਊਗਾ, ਉਸ ਹਿਸਾਬ ਨਾਲ ਕਰ ਲੈਂਦੇ ਹਾਂ। ਆਪਣਾ ਕੀ ਪੀ ਓ ਸਾਹਿਬ, ਇਹਨੂੰ ਮਾੜਾ ਕਰ ਲਿਓ, ਜਿਹੜੇ ਜਿਹੜੇ ਪੁਆਇੰਟ ਹੈਗੇ ਨਾ ਜਿਹੜੇ ਹੈਗੇ, ਕੀ ਪਤਾ ਆਪਾਂ ਨੂੰ ਲੀਗਲੀ ਉਹਦੇ ਐਡਵਾਈਸ ਚਾਹੀਦੀ ਹੈ, ਉਹ ਆਪਾਂ ਉਹਦੇ ਨਾਲ
ਚਲ ਰਹਿਣ ਦੇ। ਤੇ ਜਿਨ੍ਹਾਂ ਜਿਨ੍ਹਾਂ ਤੇ ਇਹਨਾਂ ਵੱਲੋਂ ਬਲੇਮ ਹੈ, ਤੁਸੀਂ ਕਾਈਂਡਲੀ ਉਹ ਇਨਵੈਸਟੀਗੇਸ਼ਨ ਦੇਖ ਲਿਓ ਵੀ ਕਿਹੜੇ ਕਿਹੜੇ ਬੰਦੇ ਉਸ ਵਕਤ ਮੌਜੂਦ ਸੀ ਜਿਨ੍ਹਾਂ ਨੇ ਇਹਨੂੰ ਪੂੜਿਆ। ਠੀਕ ਹੈ ਜੀ, ਉਹ ਤੁਸੀਂ ਗੁਰਦੀਪ ਜੀ, ਉਹ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਆਉਣਾ, ਉਹ ਤੁਸੀਂ ਦੇਖ ਲਓ।
ਵੀਡੀਓ ਹੈਗੀ ਬੰਦਾ ਪੁੱਟ ਨਹੀਂ ਜਿਹੜਾ ਪੁੱਟਦਾ ਪੂੜਦਾ ਕੋਈ
ਹਾਂਜੀ, ਹੈਗੀ ਆ ਸਰ ਸਾਡੇ ਕੋਲ। ਆਹ ਵਿਖਾਓ ਪੂਰਾ ਰਿਕਾਰਡ ਵੀਡੀਓ, ਰਮਨ ਵੀਡੀਓ ਹੀ ਤੇਰੇ ਕੋਲੇ।
ਠੀਕ ਹੈ, ਉਹ ਤੁਸੀਂ
ਕੋਈ ਹੈਗੀ ਹੈ ਨਾ, ਉਹ ਹੁਣ ਤਾਂ ਨਹੀਂ ਟਾਈਮ ਆਪਣੇ ਕੋਲੇ, ਪਰ ਹੈਗੀ ਆ ਹੈ
ਹਾਂ, ਕੁੱਟੇ ਦੀ ਆ ਜੀ ਸਾਡੇ ਕੋਲੇ, ਕੁੱਟੇ ਦੀ ਆ।
ਤੁਸੀਂ ਰੱਖ ਲਓ, ਕੋਈ ਨਹੀਂ, ਜਦੋਂ ਨੀਡ ਹੋਊਗੀ ਫਿਰ
ਕੁਛ ਤਾਂ ਹੈਗੀ ਆ, ਕੋਲ ਰੱਖੋ ਜਦੋਂ
ਹਾਂਜੀ, ਉਹ ਕੋਲੇ ਆ ਜੀ।
ਤੁਸੀਂ ਦੇ ਦਿਆ ਜੇ,
ਹਾਂਜੀ, ਜਿੱਦਣ ਸਰ
ਲੋੜ ਪਊਗੀ ਆਪਾਂ
ਪ੍ਰੋਵਾਈਡ ਕਰ ਲਾਂਗੇ।
ਪੂਰ ਰਹੇ ਸੀਗੇ, ਮੈਂ ਤੁਹਾਨੂੰ ਕਿਹਾ ਸੀਗਾ ਜੀ ਸਰ ਆਹ ਕੰਮ ਹੋ ਰਿਹਾ ਵਾ, ਤੇ ਤੁਸੀਂ ਮੈਨੂੰ ਕਿਹਾ ਸੀਗਾ ਵੀ ਹੁਣ ਰਾਤ ਲੜਾਈ ਨਾ ਕਰਿਓ ਤੇ ਇਹਨਾਂ ਨੂੰ ਕਰਨ ਦਿਓ ਜੋ ਕਰਦੇ ਆ।
ਜਦੋਂ ਤੁਹਾਡੇ ਦੇਖ ਰੇਖ 'ਚ ਸਭ ਕੁਝ ਹੈਗਾ ਤਾਂ ਤੁਸੀਂ ਦੇਖ, ਤੁਹਾਨੂੰ ਪਤਾ ਲੱਗ ਜਾਣਾ ਸਭ ਕੁਝ।
ਸਾਰਾ ਪ- ਸਭ ਕੁਝ ਸਾਹਿਬ ਜੀ ਪਤਾ ਹੈ, ਇੱਕ ਇੱਕ ਚੀਜ਼ ਨੌਲੇਜ ਚ ਦਿੱਤੀ ਹੋਈ ਹੈ
ਠੀਕ ਹੈ,
ਵੀਡੀਓ ਸਾਹਿਬ ਕੋਲੇ ਮੈਂ ਅਹ, ਕੋਈ
ਜੀ।
ਚਲੋ ਸੌ ਵਾਰੀ ਗੱਲਾਂ ਕੀਤੇ ਵੀ ਇੱਕੋ ਗੱਲ ਹੈ ਤੇ ਇੱਕ ਵਾਰੀ ਕੀਤੇ ਵੀ ਇੱਕੋ ਗੱਲ ਹੈ।
ਪੰਦਰਾਂ ਸੋਲਾਂ ਵਾਰੀ ਗਿਆ।
ਚੌਦਾਂ ਤਰੀਕ ਤੱਕ ਅ, ਤੁਸੀਂ ਸਾਰੇ ਨੇ ਕਵਰ ਕਰ ਹੀ ਲੈਣਾ। ਮੈਨੂੰ ਆਸ ਵੀ ਆ ਕਿ ਤੁਸੀਂ
ਨਹੀਂ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਹੋਈ ਥੋੜਾ ਟਾਈਮ ਐਕਸਟੈਂਡ ਕਰਾ ਲਾਂਗੇ ਜੀ, ਕਿਹੜੀ ਗੱਲ ਜੇ ਕੋਈ ਜ਼ਿਆਦਾ ਪ੍ਰੋਬਲਮ ਹੋਈ ਤਾਂ।
ਨਹੀਂ, ਉਹ ਕਰ ਲਾਂਗੇ, ਡਿਸਕਸ਼ਨ ਕਰ ਲਾਂਗੇ।
ਠੀਕ ਹੈ,
ਪਹਿਲਾਂ ਇੱਕ ਵਾਰੀ ਆਪਾਂ ਰਿਕਾਰਡ ਤਾਂ ਵੇਖੋ ਸਾਰਾ ਕੀ ਹੈ।
ਹੂੰ ਹੂੰ
ਚਲਿਏ ਜੀ, ਠੀਕ ਹੈ ਜੀ।
ਓਕੇ ਜੀ।
ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ। ਗੋਡ ਬਲੈਸ you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ।